ਉਹ ਪਤੰਦਰੋ, ਫਿਲਮ ਤਾਂ ਲੱਗਣੀ ਹੈ ਲੁਧਿਆਣੇ। ਓ ਉਸਤਾਦ, ਫਿਲਮ ਲੁਧਿਆਣੇ ਲੱਗਣੀ ਹੈ, ਤੂੰ ਆਹ ਫਲੈਕਸੀ ਅਹਿਮਦਗੜ੍ਹ ਮੰਡੀ ਚ ਲਾਈ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਬਾਜੀ ਪਿਆਰ ਆ ਜੀ ਬਾਈ ਨਾਲ, ਨਾਲ ਪਿਆਰ ਆ।
ਬੱਬੂ ਮਾਨ ਨਾਲ।
ਸੁੱਚਾ ਸੂਰਮਾ ਫਿਲਮ ਲੱਗ ਰਹੀ ਆ।
ਭਰਾਵੋ ਦੇਖ ਲਓ।
ਨੂੰ ਆ ਰਹੀ ਆ ਨਾਲੇ ਜੀ ਇਹ।
20 ਨੂੰ, 20 ਸਤੰਬਰ ਨੂੰ।
20 ਸਤੰਬਰ।
ਦੇਖ ਲਓ ਕਿੰਨਾ ਪਿਆਰ ਹੁੰਦਾ, ਬਾਈ ਫੈਨ ਆ ਬੱਬੂ ਮਾਨ ਦਾ। ਫਿਲਮ ਲੱਗਣੀ ਹੈ ਲੁਧਿਆਣੇ, ਆਪਣੇ 30 ਕਿਲੋਮੀਟਰ ਇੱਥੋਂ।
30 ਕਿਲੋਮੀਟਰ ਆ ਜੀ।
30 ਕਿਲੋਮੀਟਰ ਆ ਲੁਧਿਆਣੇ ਤੋਂ ਅਹਿਮਦਗੜ੍ਹ ਮੰਡੀ। ਬਾਈ ਕਹਿੰਦਾ 20 ਫਲੈਕਸੀਆਂ ਇਹੋ ਜਿਹੀਆਂ ਬਣਾ ਕੇ ਮੰਡੀ ਅਹਿਮਦਗੜ੍ਹ ਦੇ ਵਿੱਚ ਲਾਉਣੀਆਂ ਨੇ ਪ੍ਰਮੋਸ਼ਨ ਲਈ।
ਵੀ ਹਾਂ ਜੀ, ਪ੍ਰਮੋਸ਼ਨ ਲਈ।
ਪ੍ਰਮੋਸ਼ਨ ਲਈ।
ਬਾਈ ਨਾਲ ਪਿਆਰ ਹੀ ਇੰਨਾ ਜੀ।
ਓਕੇ ਓਕੇ, ਬਹੁਤ ਯਾਰ ਵਧੀਆ ਗੱਲ ਆ ਭਰਾ।
ਬਾਈ ਨਾਲ।
ਇੱਕ ਤੂੰ ਆਹ ਦਿਖਾਉਂਦਾ ਸੀ ਮੈਨੂੰ ਪਹਿਲਾਂ, ਆਹ ਦਿਖਾਇਓ ਨੇੜੇ ਆ ਕੇ।
ਇਹ ਆਟੋਗ੍ਰਾਫ ਨੇ ਜੀ ਬੱਬੂ ਮਾਨ ਦੇ, ਬੇਈਮਾਨ।
ਓਕੇ।
ਖੰਟ ਵਾਲਾ ਬੇਈਮਾਨ, ਬੱਬੂ ਮਾਨ ਦੇ ਜੀ ਆਟੋਗ੍ਰਾਫ ਨੇ ਜੀ।
ਕਮਾਲ ਆ ਯਾਰ।
ਪਿਆਰ ਹੀ ਬਹੁਤ ਆ ਜੀ ਬਾਈ ਨਾਲ।
ਤੂੰ ਕੰਮ ਕੀ ਆ ਆਪਣਾ?
ਮੋਟਰਸਾਈਕਲ ਰਿਪੇਅਰਾਂ ਦਾ ਕੰਮ ਆ ਜੀ।
ਵੀ ਵਿੱਚੋਂ ਇੰਨਾ ਟਾਈਮ ਛੱਡ ਕੇ ਤੂੰ ਐਂ ਕਰਦਾ ਹੈ?
ਹਾਂਜੀ, ਹਾਂਜੀ।
ਕਾਲੇ, ਇੱਕ ਸੁਣ ਲਾ, ਜਦੋਂ ਬਾਈ ਇੰਨਾ ਕਰ ਰਿਹਾ, ਇਹਦੇ 'ਚ ਥੋੜੀ ਬਹੁਤੀ ਰਿਆਇਤ ਕਰਦੀ ਉਹ।
ਸਾਡਾ ਘਰ ਦਾ ਹੀ ਕੰਮ ਆ ਜੀ।
ਕਰਦਾ ਹੀ ਆ।
ਵਧੀਆ।
ਤੂੰ ਵੀ ਸਾਥ ਦੇ ਰਿਹਾ?
ਬਹੁਤ ਸਾਥ ਦੇ ਰਿਹਾ ਜੀ।
ਪੂਰਾ ਸਾਥ ਦੇ ਰਿਹਾ।
Very good.
ਹਰ ਕੰਮ ਇੱਥੇ ਹੀ ਹੁੰਦਾ ਜੀ।
ਸੁੱਚਾ ਸੂਰਮਾ ਹੈ। ਮੈਨੂੰ ਤਾਂ ਐਂ ਹਰ ਅਸੀਂ ਤਾਂ ਮੁੜ ਕੇ ਆਏ ਉੱਥੋਂ ਯਾਰ, ਮੈਂ ਕਿਹਾ ਵੀ ਮਤਲਬ ਤੈਂ ਕਿਹਾ ਵੀ ਮੰਡੀ ਅਹਿਮਦਗੜ੍ਹ ਚ ਫਲੈਕਸੀਆਂ ਲਾਉਣੀਆਂ ਨੇ।
ਹਾਂਜੀ, ਹਾਂਜੀ।
ਤੇ ਵੀ ਫਿਲਮ ਲੁਧਿਆਣੇ ਲੱਗਣੀ ਆ, ਆਪਦੇ ਖਰਚੇ ਤੇ ਕਰ ਰਹੇ ਆ।
ਖਰਚੇ ਤੇ ਜੀ, ਖਰਚੇ ਤੇ ਆਪਣੇ।
ਕਮਾਲ ਕਮਾਲ ਆ ਯਾਰ।
ਬਾਈ ਨਾਲ ਪਿਆਰ ਹੀ ਇੰਨਾ।
ਤੇ ਜਾਨਾ ਵੀ ਰਹਿੰਦਾ ਮਿਲਣ ਮੁਲਣ ਕਦੇ?
ਹਾਂਜੀ, ਹਾਂਜੀ, ਖੰਟ ਜਾਈਦਾ, ਖਾੜਿਆਂ 'ਚ ਜਾਈਦਾ।
ਉਹ ਕਿਆ ਬਾਤ ਹੈ। ਫਿਰ ਤਾਂ ਤੈਨੂੰ ਐਂ ਜਾਣਦਾ ਹੋਊ ਬਾਈ ਫੇਸ ਵੀ।
ਜਾਂਦੇ। ਹਾਂ ਜੀ, ਹਾਂਜੀ, ਜਾਣਦੇ ਨੇਗੇ ਜੀ। ਉਹ ਤਾਂ ਕਹਿੰਦਾ ਹੁੰਦਾ, "ਪਤੰਦਰੋ ਕੰਜਰੋ ਵੀ ਕੰਮ ਕਰੋ ਤੁਸੀਂ।"
ਨਹੀਂ, ਉਹ ਇੱਕ ਗੱਲ ਆ, ਇੱਕ ਗੱਲ ਆ, ਹੁਣ ਪ੍ਰਦੀਪ ਚੱਲ ਆਪਾਂ ਵੀਡੀਓ ਬਣਾਉਂਦਾ ਵੀਰ, ਸਾਡੀ ਗੱਲ ਹੋਈ ਸੀ ਇੱਕ ਦਿਨ ਇੱਕਣੀ, ਕਿਸੇ 'ਚ ਗੁਣ ਵੀ ਹੁੰਦੇ ਆ, ਔਗਣ ਵੀ ਹੁੰਦੇ ਆ, ਅਲੱਗ ਅਲੱਗ ਆ। ਮੈਂ ਬੱਬੂ ਮਾਨ ਦੀ ਇੱਕ ਗੱਲ ਸੁਣੀ ਸੀ, ਉਹ ਕਹਿੰਦਾ, "ਭਰਾਵੋ, ਮੇਰੇ ਕੋਲ ਆਉਣ ਦੀ ਲੋੜ ਨਹੀਂ, ਟਾਈਮ ਨਾ ਛੱਡੋ, ਦਿਹਾੜੀ ਨਾ ਛੱਡੋ, ਤੁਸੀਂ ਮਤਲਬ ਆਪਦਾ ਕੰਮ ਕਰੋ।" ਇਹ ਆਪਾਂ ਉਸ ਗੱਲ ਬੰਦੇ ਦੀ ਮੰਨਦੇ ਆ ਯਾਰ ਗੱਲ। ਹਾਂ।
ਉਹ ਤਾਂ ਕਹਿੰਦਾ ਰਹਿੰਦਾ ਜੀ ਸਾਨੂੰ।
ਨਹੀਂ, ਵਧੀਆ, ਆਪਾਂ ਚੱਲ ਤੇਰਾ ਯਾਰ ਦਿਲੋਂ ਤੈਨੂੰ ਪਿਆਰ ਆ। ਤੇ ਦੇਖ ਲਓ ਆਪਾਂ ਭਰਾਵੋ, ਇੱਕ ਦੂਏ ਦਾ ਪਿਆਰ ਪ੍ਰਤੀ ਬੰਦਾ ਇੰਨਾ ਕਰ ਸਕਦਾ ਵਾ ਵੀ 20 ਆਹ ਬਣਾ ਕੇ, ਕਿੰਨੇ ਕੁ ਦੀ ਤਿਆਰ ਹੁੰਦੀ ਹੈ ਇਹ ਇੱਕ?
ਇਹ ਹੋਈ 800 ਦੀ।
800 ਦੀ ਇੱਕ, 20 ਲਾਉਣੀਆਂ ਨੇ ਇਹ।
ਵੀ ਇਹ ਨੇ, ਬਾਕੀ ਹੋਰ ਕਾਰਾਂ ਤੇ ਲਾਉਣ ਨੂੰ ਬਣਾਏ ਨੇਗੇ ਜੀ।
ਹੁਣ ਤੂੰ ਕਹਿਣਾ ਕੀ ਚਾਹੁੰਦਾ ਵੀ ਮਤਲਬ ਵੀ 20 ਤਰੀਕ ਨੂੰ ਫਿਲਮ ਦੇਖਣ ਜਾਣ?
ਹਾਂ ਜੀ, ਹਾਂਜੀ, ਫਿਲਮ ਤਾਂ ਪਹਿਲਾਂ ਹੀ ਸ਼ੋਅ ਦੇਖਣ ਨਾਲ।
ਨਹੀਂ, ਤੈਂ ਦੇਖਣਾ, ਹੋਰਾਂ ਨੂੰ ਵੀ ਬੇਨਤੀ ਫਿਰ ਯਾਰਾਂ ਦੋਸਤਾਂ
ਯਾਰਾਂ ਦੋਸਤਾਂ ਨੂੰ ਬਹੁਤ ਨੇ, ਜੇ ਕੋਈ ਨੀਡ ਵੀ ਆ, ਸਾਡੇ ਬੰਦੇ ਨੇਗੇ ਜਿਹੜੇ ਜ਼ਰੂਰਤਮੰਦ ਨੂੰ, ਉਹਨਾਂ ਨੂੰ ਵੀ ਟਿਕਟਾਂ ਪਹੁੰਚਾਉਣਗੇ।
ਉਹ ਬੱਲੇ।
ਸਾਡੇ ਹੈਗੇ ਨੇਗੇ ਬੰਦੇ ਪ੍ਰਭ ਗੰਗਾ ਨਗਰ ਆ ਜੀ, ਰਮਨ ਇੱਕ ਬਈ ਮਾਨ ਆਪਣਾ ਅੰਮ੍ਰਿਤਸਰ ਤੋਂ, ਉਹਨਾਂ ਨੇ ਸਾਰਿਆਂ ਨੂੰ ਕਿਹਾ ਹੋਇਆ ਵੀ ਟਿਕਟਾਂ ਆਪਾਂ ਫ੍ਰੀ ਕਰਾਂਗੇ, ਕੋਈ ਗੱਲ ਨਹੀਂ।
ਓਕੇ। ਗੁੱਡ।
ਜਿਹੜੇ ਲੋੜਵੰਦ ਹੋਣਗੇ।
ਆ ਵੀ ਦੇਖ ਲੈ ਫਿਰ ਕਾਲੇ ਦੇ ਵੀ ਹੁਣ ਦਿਖਾ, ਮਤਲਬ ਨਾਲ ਸਹਿਯੋਗ ਹੈਗਾ ਹਨਾ। ਅਹਿਮਦਗੜ੍ਹ ਮੰਡੀ ਤੋਂ ਸਾਡਾ ਕਾਲਾ ਯਾਰ ਪੁਰਾਣਾ। ਕਿੰਨੇ ਚਿਰ ਦੀ ਯਾਰੀ ਆ ਆਪਣੀ? 95 ਦੀ, 95 ਦੀ ਹੈ ਨਾ?
ਆਪਣੀ 95 ਦੀ ਯਾਰੀ ਆ।
ਯਾਰੀਆਂ ਹੀ ਹੁੰਦੀਆਂ ਹੁਣ, ਕਿਉਂਕਿ ਦੇਖ ਆਪਾਂ ਜਦੋਂ ਕਹਿੰਦੇ ਭਾਈ ਬੱਬੂ ਮਾਨ ਨਾਲ ਵੀ ਫਿਰ ਅਗਲਾ ਪਿਆਰ ਆ।
ਯਾਰੀਆਂ ਨੂੰ ਪਿਆਰ ਵੀ ਹੁੰਦਾ, ਸਭ ਤੋਂ ਵੱਡਾ ਤਾਂ ਪਿਆਰ ਹੁੰਦਾ।
ਬਿਲਕੁਲ, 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 ਬਿਲਕੁਲ।
ਬੰਦਾ ਮਿਲ ਵਰਤਦਾ ਰਵੇ ਫਿਰ ਤਾਂ ਵਧੀਆ ਰਹਿੰਦਾ ਜੀ।
ਹਾਂ ਇੰਦਰ, ਆਪਣੇ ਦੀਪ ਨੂੰ ਕੀ ਫਿਰ ਆਪਾਂ ਲਾਈਏ ਆਪਣੇ ਸੇਵਾ 20 ਤਰੀਕ ਦੀ?
ਬਾਈ, ਪੰਜ ਟਿਕਟਾਂ ਲੈ ਕੇ ਦਊਂਗਾ PVR।
ਪੰਜ ਟਿਕਟਾਂ।
ਆਪਣੀਆਂ ਜਿਹੜੀਆਂ ਵੀ ਮੇਰੀ ਹੋ ਗਈ ਇੱਕ, ਕਾਲੇ ਦੀ, ਤੇਰੀ, ਆਪਾਂ ਪੰਜ।
ਹਾਂ, ਪੰਜ ਟਿਕਟਾਂ ਦੇਣੀਆਂ ਨੇ ਤੁਹਾਡੀਆਂ, ਤੁਹਾਨੂੰ ਦੋ ਦੇ ਦੇਣੀਆਂ ਨੇ, ਤਿੰਨ ਬਾਈ ਨੂੰ ਫੜਾ ਦੇਣੇ, ਕਿਹਨੂੰ ਮਰਜ਼ੀ ਦੇ ਦੇ।
ਨਹੀਂ ਤੇਰੀ ਫਿਰ ਤੂੰ ਹੀ ਜਾਏਗਾ।
ਉਹ ਮੈਂ ਤਾਂ ਲੈਣੀ ਆ, ਉਹ ਤਾਂ ਮੇਰੀ ਨਹੀਂ ਨਾ ਪੰਜਾਂ ਵਿੱਚ ਹੈਗੀ।
ਉਹ ਲੱਗ ਹੋ ਗਈ।
ਉਹ ਲੱਗ।
ਓਕੇ ਓਕੇ, ਉਹ ਲੱਗ ਹੋ ਗਈ।
ਵਧੀਆ ਜੀ, ਵਧੀਆ।
ਓਕੇ, ਬਸ ਠੀਕ ਆ ਮਿੱਤਰੋ, ਕਰ ਦੋ ਸ਼ੇਅਰ ਫਿਰ।